ਮੋਹਾਲੀ ਦੇ ਨਇਆ ਗਾਂਵ ਦੇ ਰਹਿਣ ਵਾਲੇ ਕੈਬ ਡਰਾਈਵਰ ਅਨਿਲ ਕੁਮਾਰ ਦੇ ਅਗਵਾ ਅਤੇ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਕੇਸ ਦਰਜ ਕੀਤਾ ਸੀ। ਮੁੱਢਲੀ ਜਾਂਚ ਤੋਂ ਪਤਾ ਚੱਲਦਾ ਹੈ ਕਿ ਜੰਮੂ ਕਸ਼ਮੀਰ ਦੇ ਤਿੰਨ ਵਿਅਕਤੀਆਂ ਨੇ ਖਰੜ ਤੋਂ ਕੈਬ ਕਿਰਾਏ ਤੇ ਲਈ ਸੀ। ਇਸ ਤੋਂ ਥੋੜ੍ਹੀ ਦੇਰ ਬਾਅਦ ਡਰਾਈਵਰ ਦੇ ਮੋਬਾਈਲ ਫੋਨ ਬੰਦ ਪਾਏ ਗਏ, ਜਿਸ ਨਾਲ ਤੁਰੰਤ ਸ਼ੱਕ ਪੈਦਾ ਹੋਇਆ। ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ। ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੋਹੀ ਗਈ ਗੱਡੀ ਅਤੇ ਅਪਰਾਧ ਵਿੱਚ ਵਰਤੀ ਗਈ .32 ਬੋਰ ਦੀ ਪਿਸਤੌਲ ਬਰਾਮਦ ਕਰ ਲਈ ਗਈ ਹੈ। ਪੁੱਛਗਿੱਛ ਦੌਰਾਨ ਆਰੋਪੀਆਂ ਨੇ ਝਗੜੇ ਤੋਂ ਬਾਅਦ ਡਰਾਈਵਰ ਨੂੰ ਗੋਲੀ ਮਾਰਨ ਦੀ ਗੱਲ ਕਬੂਲ ਕੀਤੀ ਅਤੇ ਬਾਅਦ ਵਿੱਚ ਲਾਸ਼ ਨੂੰ ਮੋਹਾਲੀ ਖੇਤਰ ਵਿੱਚ ਸੁੱਟ ਦਿੱਤਾ। ਜਾਣਕਾਰੀ ਦਿੰਦੇ ਹੋਏ DIG Ropar range HS Bhullar.
ਤਿੰਨ ਬੰਦੇ J&K ਦੇ ਨੇ। ਇਹਨਾਂ ਨੇ ਅਨਿਲ ਕੁਮਾਰ ਦੀ ਜਿਹੜੀ ਉਹ ਟੈਕਸੀ ਹਾਇਰ ਕੀਤੀ ਖਰੜ ਤੋਂ ਤੇ ਉਹਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ। ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ। ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ ਏਅਰਪੋਰਟ ਸਾਈਡ ਨੂੰ ਜਾਣਾ। ਏਅਰਪੋਰਟ ਸਾਈਡ ਤੇ ਗਏ, ਉੱਥੋਂ ਵਾਪਸ ਮੁੜ ਆਏ। ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ, ਜਿੱਥੇ ਕਿ ਇਹਨਾਂ ਨੇ ਅਨਿਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ। ਮਾਰਨ ਤੋਂ ਬਾਅਦ ਉਹਦੀ ਡੈੱਡ ਬਾਡੀ ਕੰਡਿਆਲੀ ਪਿੰਡ ਉੱਥੇ ਸੁੱਟਤੀ ਤੇ ਗੱਡੀ ਲੈ ਕੇ ਇਹ ਆਪ ਤਿੰਨੇ ਜਣੇ ਜਿਹੜੇ ਫਰਾਰ ਹੋ ਗਏ। ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ। ਥਾਣੇ ਕੱਥੂ ਨੰਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡਤੀ। ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ। ਬਟਾਲੇ ਪਹਿਲਾਂ ਕਿਰਾਏ ਦੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ। ਤੇ ਉਧਰੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ, ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ। ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗੁਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਬਸ਼ੀਰ, ਇਹਨੂੰ ਗ੍ਰਿਫਤਾਰ ਕੀਤਾ, ਇੱਕ ਦੋਸ਼ੀ ਮਨੀਸ਼ ਉਰਫ ਅੰਸ਼, ਇਹਨੂੰ ਗ੍ਰਿਫਤਾਰ ਕੀਤਾ ਤੇ ਦੋਸ਼ੀ ਆਜਾਜ਼ ਅਹਿਮਦ ਖਾਨ। ਇਹ ਤਿੰਨੇ ਹੀ ਜਿਹੜੇ ਹੈਗੇ ਨੇ J&K ਦੇ ਨੇ। ਜਿਹੜਾ ਸਾਹਿਲ ਤੇ ਆਜਾਜ਼ ਹੈ, ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਇਹ ਮਾਸੀਆਂ ਦੇ ਲੜਕੇ ਨੇ, ਕਜ਼ਨ ਲੱਗਦੇ ਨੇ। ਇਹਨੇ ਕੀ ਕੀਤਾ, ਜਿਹੜਾ ਸਾਹਿਲ ਬਸ਼ੀਰ ਹੈ, ਇਹਨੇ ਇੱਕ ਗੱਡੀ ਲਈ ਇਹਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਲ ਲੈਣ ਲਈ। ਉੱਥੋਂ ਇਹਨੇ 45,000 ਰੁਪਏ ਦਾ ਇੱਕ ਪਿਸਟਲ ਲਿਆ ਤੇ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ। ਇਹ ਉਹ ਗੱਡੀ ਉੱਥੇ ਹੀ ਛੱਡ ਕੇ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕਿ ਗੱਡੀ ਜਿਹੜੀ ਇੱਥੋਂ ਖੋਹੀ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ, ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ। ਉਹ ਗੱਡੀ ਇਹਨਾਂ ਨੇ ਜਿਹੜੀ ਹੈ ਅਨਿਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਹ ਲਈ। ਅਨਿਲ ਕੁਮਾਰ ਦੀ ਵਾਈਫ ਵੇਟ ਕਰਦੀ ਰਹੀ ਕਿ ਮੇਰਾ ਹਸਬੈਂਡ ਅਜੇ ਆਇਆ ਨਹੀਂ, ਕਿ ਅਦਰਵਾਈਜ਼ ਆ ਜਾਂਦਾ ਹੈ, ਤੇ ਉਹਦੇ ਦੋ ਮੋਬਾਈਲ ਸੀ, ਉਹ ਦੋਨਾਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਆ ਰਹੇ ਸੀ। ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਹੈ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਹੈ ਅਸੀਂ ਡੈੱਡ ਬਾਡੀ ਬਰਾਮਦ ਕਰ ਲਈ ਹੈ ਪਿੰਡ ਕੰਡਿਆਲੀ ਤੋਂ ਤੇ 302 ਦੇ ਜੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਧਾ ਕਰ ਦਿੱਤਾ ਗਿਆ। ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਹੈ, ਇਹ ਜੈਸ਼ੇ ਅੱਤਵਾਦੀ ਸੰਗਠਨ ਦਾ ਮੈਂਬਰ ਹੈ। ਇਹ ਪਹਿਲਾਂ ਵੀ ਇਹਨਾਂ ਤੇ J&K ਦੇ ਵਿੱਚ ਪਰਚੇ ਦਰਜ ਹੋਏ ਆ। ਉੱਥੇ ਵੀ ਇਹਦੇ ਤੇ 14/8/25 ਨੂੰ ਆਰਮਜ਼ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲ ਇਹਦੇ ਉੱਤੇ ਯੂਆਪਾ ਵੀ ਲੱਗੀ ਹੋਈ। ਇਹਦਾ ਭਰਾ ਉੱਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ J&K ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਫਰਾਰ ਹੈ, ਅਜੇ ਪੁਲਿਸ ਦੇ ਉੱਥੇ ਕਾਬੂ ਹੇਠ ਨਹੀਂ ਆਇਆ। ਤੇ ਇਹਨਾਂ ਦੀਆਂ ਹੋਰ ਵਾਰਦਾਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ। ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਹੀ ਸੀ, ਉਹ ਅਸੀਂ ਬਰਾਮਦ ਕਰ ਲਈ ਹੈ। ਇੱਕ ਪਿਸਟਲ ਬਰਾਮਦ ਕੀਤਾ ਹੈ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੋਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰੌਂਦ ਜਿਹੜੇ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ। ਇਸ ਤੋਂ ਸਿਵਾਏ ਜਿਹੜੀ ਹੋਰ ਅੱਗੇ ਅਸੀਂ ਪੁੱਛਗਿੱਛ ਇਹਨਾਂ ਦੀ ਕਰ ਰਹੇ ਹਾਂ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੱਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ। ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਚੋਂ ਫੜੇ ਆ, ਉੱਥੇ ਹੀ ਅਸੀਂ ਰਪਟ ਪਾ ਕੇ ਕੱਲ੍ਹ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਲਿਆਂਦਾ। ਸਾਡੇ ਐਸਐਸਪੀ ਹਰਮਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ, ਆਪ ਸਾਰੇ ਕੇਸ ਦੀ ਪ੍ਰੋਪਰ ਸੁਪਰਵਿਜ਼ਨ ਕਰ ਰਹੇ ਨੇ ਔਰ ਅਲੱਗ-ਅਲੱਗ ਟੀਮਾਂ ਬਣਾ ਕੇ।
ਨੇ ਉਮਰ ਤਿੰਨਾਂ ਦੀ 19, 20 ਤੇ 22 ਸਾਲ ਹੈ।
ਹਾਂਜੀ।
ਤਾਂ ਇਹ ਬੇਸਿਕਲੀ ਇੱਥੇ ਕਰਦੇ ਕੀ ਸੀ, ਕਿਉਂ ਆਏ ਸੀ ਔਰ 10ਵੀਂ ਪਾਸ ਹੈ ਔਰ ਉਸ ਹਿਸਾਬ ਨਾਲ ਕੋਈ ਪ੍ਰੋਫੈਸ਼ਨ ਦੇ ਤੌਰ ਤੇ ਇੱਥੇ ਆਏ ਸੀ?
ਇਹਦੇ ਵਿੱਚ ਜਿਹੜਾ ਜੀ ਨਾ ਦੋਸ਼ੀ ਜਿਹੜਾ ਹੈਗਾ ਹੈ ਅਜਾਜ਼ ਅਹਿਮਦ ਉਰਫ ਵਸੀਮ, ਇਹ ਇੱਥੇ ਆਉਂਦਾ ਸੀ, ਇੱਥੇ ਇਹ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ, ਉਹ ਕੰਮ ਕਰਦਾ ਸੀ।
ਵਸੀਮ।
ਇਹ ਸ਼ਾਲ ਵੇਚਦਿਆਂ ਹੋਇਆਂ ਦੇ ਨਾਲ ਇੱਥੇ ਆਪਦੀ ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵਹੀਕਲ ਖੋਹ ਸਕਦੇ ਹਾਂ, ਕਿੱਥੇ ਵੀ। ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ, ਉਹ ਕ੍ਰਿਮੀਨਲ ਸੀ।
ਸਰ, ਜਿਹੜੀ ਬੋਡੀ ਸਰ ਕਤਲ ਕੀਤਾ, 4 ਤੋਂ 5 ਦਿਨ ਬੋਡੀ ਉੱਥੇ ਹੀ ਪਈ ਰਹੀ, ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿੱਥੋਂ।
ਇਹ ਤਾਂ ਜੇ ਇਹਨਾਂ ਦੀ ਨਿਸ਼ਾਨਦੇਹੀ ਤੇ ਸਾਨੂੰ ਹੁਣ ਪਤਾ ਲੱਗ ਗਿਆ ਨਾ, ਜਿੱਥੇ ਇਹਨਾਂ ਕਿਹਾ ਵੀ ਇੱਥੇ ਸੁੱਟੀ ਹੈ ਬੋਡੀ, ਤੇ ਜਿੱਥੇ ਨਿਸ਼ਾਨਦੇਹੀ ਇਹਨਾਂ ਦੀ ਕਰਾਈ ਤੇ ਜਾ ਕੇ ਉੱਥੋਂ ਡੈੱਡ ਬੋਡੀ ਲੱਭ ਲਿਆਂਦੀ ਹੈ।
ਸਰ, ਸੁਨਸਾਨ ਵਾਲੀ ਜਗ੍ਹਾ ਤੇ ਬੋਡੀ ਸੁੱਟੀ ਸੁੱਟੀ ਸੀਗੀ ਕਿ ਜਾਂ ਸਰ ਰੋਡ ਦੇ ਕਿਨਾਰੇ?
ਜੇਕਰ
ਸੁੰਨਸਾਨ ਖੇਤਾਂ ਦੇ ਵਿੱਚ।
ਸੁਨਸਾਨ ਵਾਲੀ ਜਗ੍ਹਾ ਤੇ ਸੁੱਟੀ ਸੀ, ਜੇ ਓਪਨ ਕਿਤੇ ਰੋਡ ਤੇ ਸੁੱਟੀ ਹੁੰਦੀ ਤਾਂ ਫਟ ਪਤਾ ਲੱਗ ਜਾਂਦਾ।
ਡੀਆਈਜੀ ਸਾਹਿਬ, Jaish-E-Mohammad ਦੀ ਗੱਲ ਕਰ ਰਹੇ ਹਾਂ, ਕੀ ਕੋਈ ਲਿੰਕ ਵੀ ਆ ਰਿਹਾ ਆਪਣੇ ਜਿਹੜੇ ਇੱਥੇ ਸਾਡੀ ਬੈਂਡ ਆਊਟਫਿਟਸ ਹੈਗੀਆਂ ਉਹਨਾਂ ਨਾਲ ਪੰਜਾਬ ਦੀਆਂ ਖਾਲਿਸਤਾਨ?
ਅਸੀਂ ਇਹਦੇ 'ਚ ਅਜੇ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਅਸੀਂ J&K police ਨਾਲ ਵੀ ਇਨ ਟੱਚ ਹਾਂ, ਇੱਥੋਂ ਵੀ ਸਾਰੇ ਅੱਗੇ ਇਨ ਟੱਚ ਹਾਂ। ਇਹ ਜੇਕਰ ਕੋਈ ਗੱਲ ਆਈ ਤਾਂ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ।
ਸਰ, ਹੁਣ ਬੇਸਿਕਲੀ ਸਾਹਮਣੇ ਕੀ ਹੈ ਵੀ ਵੈਪਨ ਉੱਥੋਂ ਕਿਉਂ ਲਿਆਂਦਾ ਸੀ ਸਾਰਾ, ਬੇਸਿਕਲੀ ਕੀ ਪਲੈਨਿੰਗ ਕੀ ਸੀ ਇਹਨਾਂ ਦੀ ਮੋਹਾਲੀ
ਪਲੈਨਿੰਗ
ਲੋਡਿੰਗ ਸੀ ਸਰ?
ਖਰੜ ਦੇ ਵਿੱਚ?
ਇਹਨਾਂ ਦੀ ਜੀ ਜਿਹੜਾ ਵੈਪਨ ਲਿਆਂਦਾ ਸੀ ਜੀ ਲੁੱਟਾਂ ਖੋਹਾਂ ਕਰਨ ਦੀ, ਵਾਰਦਾਤਾਂ ਕਰਨ ਦੀ। ਇਹਨਾਂ ਨੇ ਜਿਹੜੀ ਮੋਹਾਲੀ ਦੇ ਵਿੱਚ ਜਿਵੇਂ ਗੱਡੀ ਖੋਹੀ ਸੀ, ਖੋਹ ਕੇ ਅੱਗੇ ਇਹਨਾਂ ਨੇ ਵਾਰਦਾਤ ਕਰਨੀ ਸੀ ਤੇ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ। ਅਗਲੇ ਦਿਨ ਫਿਰ ਗੱਡੀ ਲੈਣ ਆਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ। ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਲੋਕਲ ਪੁਲਿਸ ਬਟਾਲਾ ਐਂਡ ਗੁਰਦਾਸਪੁਰ ਨੂੰ ਇਨਫੋਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਇਹ ਜਿਹੜੇ ਗ੍ਰਿਫਤਾਰ ਕਰ ਲਏ।
ਸਰ, ਬਹੁਤ ਸਾਰੇ
ਤਿੰਨ ਲੋਕ ਕਾਬੂ ਹੋ ਗਏ ਸਰ, ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ? ਕਿਉਂਕਿ Jaish-E-Mohammad ਦੇ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਦਾ ਉਹ ਬੇਸਿਕਲੀ ਤਾਂ ਕਰਨਗੇ ਨਹੀਂ ਜੋ ਹਾਲਾਤ ਨੇ, ਜਿਵੇਂ ਪਹਿਲਾਂ ਯੁਆਪਾ ਲੱਗੀ ਹੋਈ ਹੈ, AK-47 ਦੇ ਕੈਟਸਿਸ ਬਰਾਮਦ ਹੋਏ ਹੈ, ਪੂਰਾ ਬੇਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਹੋਰ ਸਾਥੀ ਇੱਥੇ?
ਅਜੇ ਇਹਨਾਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜੇ ਤੱਕ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ, ਇਹਨਾਂ ਦੀ ਇੱਥੇ ਪਹਿਲੀ ਵਾਰਦਾਤ ਸੀ ਜਿਹੜੀ ਇਹ ਗੱਡੀ ਖੋਹਣ ਵਾਲੀ, ਤੇ ਬਾਕੀ ਅਜੇ ਇਹਦੇ 'ਚ ਪੁੱਛਗਿੱਛ ਦੇ ਵਿੱਚ ਟਾਈਮ ਜ਼ਰੂਰ
ਭੁੱਲਰ ਸਾਹਿਬ,
ਸਰ, ਕੋਈ ਸਕਫਲ ਵੀ ਹੋਈ ਸੀਗੀ ਕੈਬ ਵਾਲੇ ਨਾਲ ਜਿਸ ਕਰਕੇ ਗੋਲੀਆਂ ਮਾਰੀਆਂ, ਕਿ ਜਾਂ ਵੈਸੇ ਹੀ ਮਤਲਬ ਜਿਵੇਂ ਲੁੱਟਣ ਵਾਸਤੇ ਫਾਇਰਿੰਗ ਕਰਦੇ ਨੇ?
ਲੱਗੇਗਾ। ਨਹੀਂ, ਇਹਨਾਂ ਨੇ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ, ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ, ਮੇਰੀ ਗੱਡੀ ਹੈ। ਤੇ ਇਹਨਾਂ ਨੇ ਮਾੜੀ ਮੋਟੀ ਧੱਕਾ ਮੁੱਕੀ ਕਰਕੇ ਇਹਨੂੰ ਬਾਹਰ ਕੱਢ ਕੇ ਤੇ ਫਿਰ ਉਹਨੂੰ ਗੋਲੀ ਮਾਰਤੀ ਇਹਨਾਂ।
ਭੁੱਲਰ ਸਾਹਿਬ, ਇੱਦਾਂ ਦੇ ਕੇਸ ਹਮੇਸ਼ਾ ਹੀ ਸਾਹਮਣੇ ਆਉਂਦੇ ਰਹਿੰਦੇ ਨੇ। ਲੋਕ ਆ ਕੇ ਮਕਾਨ ਕਿਰਾਏ 'ਤੇ ਲੈ ਲੈਂਦੇ, ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਜਾਂ ਉਹਨਾਂ ਦੀ ਪੁਲਿਸ ਤੋਂ ਵੈਰੀਫਾਈ ਨਹੀਂ ਕਰਵਾਇਆ ਜਾਂਦਾ। ਕੀ ਕਾਰਨ ਤੁਸੀਂ ਮੰਨਦੇ? ਕਿਉਂਕਿ ਸ਼ਾਲ ਵੇਚਣ ਆ ਰਿਹਾ ਬੰਦਾ, ਉਸ ਤੋਂ ਬਾਅਦ ਕਮਰਾ ਲੈ ਲੈਂਦੇ ਨੇ, ਉਸ ਤੋਂ ਬਾਅਦ ਰਹਿੰਦੇ ਨੇ, ਰੇਕੀ ਕਰਦੇ ਨੇ, ਫਿਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਫਿਰ ਚਲੇ ਜਾਂਦੇ ਨੇ।
ਦੇਖੋ ਜੀ, ਅਸੀਂ ਤੁਹਾਡੇ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਦੇ ਰਹਿੰਦੇ ਹਾਂ, ਆਪ ਵੀ ਅਸੀਂ ਜਾ ਕੇ ਕਰਨੇ ਹਾਂ। ਲੋਕਾਂ ਨੂੰ ਹਮੇਸ਼ਾ ਇਸ ਗੱਲ 'ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏਦਾਰ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰਾਓ। ਔਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ, ਸਾਡੇ ਸੁਵਿਧਾ ਸੈਂਟਰ ਹੈ ਨੇ, ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏਦਾਰ ਰਹਿੰਦਾ ਉਹਦੀ ਫੋਟੋ, ਉਹਦਾ ਆਧਾਰ ਕਾਰਡ, ਹੋਰ ਉਹਦੀ ਬੈਕਗਰਾਊਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸੁਵਿਧਾ ਸੈਂਟਰ 'ਤੇ ਭੇਜੋ, ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲਈਏ ਬੰਦੇ ਦੀ ਬੈਕਗਰਾਊਂਡ ਕੀ ਹੈ। ਇਹਦੇ 'ਚ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ, ਕਈ ਨਹੀਂ ਇਨਫੋਰਮੇਸ਼ਨ ਦਿੰਦੇ। ਇਹ ਜਿਹੜਾ ਇਹਨਾਂ ਦਾ ਮਕਾਨ ਸਾਬਤ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿਹਦਾ ਵੀ ਮਾਲਕ ਮਕਾਨ ਦਾ ਹੋਇਆ ਰੋਲ, ਉਹਨੂੰ ਵੀ ਬਕਾਇਦਾ ਅਸੀਂ ਉਹਦੇ 'ਤੇ ਐਕਸ਼ਨ ਲਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਮਕਾਨ ਦੇਣ ਲੱਗੇ ਹਾਂ।
ਟੈਕਸੀ ਡਰਾਈਵਰਾਂ ਦੇ ਲਈ ਕੋਈ ਐਡਵਾਈਜ਼ਰੀ ਜਾਰੀ ਕਰੋਗੇ? ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲੀ ਹੈ ਕਿ ਉਹਨਾਂ ਕੋਲ ਰਾਈਡ ਆਉਂਦੀ ਹੈ ਤਾਂ ਕਰਕੇ ਚੱਲ ਜਾਂਦੇ ਨੇ ਜੀ, ਉਹਨਾਂ ਦੇ ਲਈ ਕੋਈ ਕਾਈਂਡਲੀ ਐਡਵਾਈਜ਼ਰੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਨ ਕਿ ਬੰਦਾ ਠੀਕ ਆ ਜਾਂ ਨਹੀਂ ਠੀਕ ਆ? ਹਾਲਾਂਕਿ ਇਸ ਕੋਈ ਜਾਂਚ ਪਰਖ ਦੀ ਕੋਈ ਪੈਰਾਮੀਟਰ ਤਾਂ ਹੈ ਨਹੀਂਗਾ, ਲੇਕਿਨ ਫਿਰ ਵੀ ਤੁਸੀਂ ਕੋਈ ਐਡਵਾਈਜ਼ਰੀ ਜਾਰੀ ਕਰੋਗੇ?
ਦੇਖੋ ਜੀ, ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ, ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ, ਜਿਹੜੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਕੋਈ I card ਹੈਗਾ, ਉਹ ਲੈ ਕੇ ਉਹਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਚ ਜ਼ਰੂਰ ਰੱਖ ਲੈਣ, ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੀ ਟੈਕਸੀ ਲੈ ਕੇ, ਉਹ ਪਤਾ ਲੱਗ ਜੇ ਵੀ ਕੌਣ ਹੈ। ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹੋ ਰਿਕੁਐਸਟ ਹੈ ਕਿ ਉਹਨਾਂ ਦੇ ID ਜ਼ਰੂਰ ਨਾਲ ਆਪਣੇ ਮੋਬਾਈਲ 'ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਦੀ।
ਸਰ, ਇੱਕ ਐਸੀ ਗੱਲ ਸਾਹਮਣੇ ਆਈ ਸੀ ਕਿ ਜਦੋਂ ਪਰਿਵਾਰ ਨੇ ਇਨਫੋਰਮ ਕੀਤਾ ਨୟାਗਾਂਵ ਪੁਲਿਸ ਨੂੰ, ਤਾਂ ਸਰ ਪਹਿਲੇ 2 ਦਿਨ FIR ਹੀ ਨਹੀਂ ਦਰਜ ਹੋਈ, ਤਾਂ ਉਹ ਸਾਰਾ ਡਿਲੇ ਹੋਇਆ ਸਰ ਇਨਵੈਸਟੀਗੇਸ਼ਨ ਵਿੱਚ, ਤਾਂ ਇਹ ਵੀ ਕਾਰਨ ਰਿਹਾ ਹੋ ਕਿ ਇੰਨੀ ਵੱਡੀ ਜਿਹੜੀ ਘਟਨਾ ਹੋ ਗਈ ਹੈ?
ਨਹੀਂ, ਦੇਖੋ ਜੀ, ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ। ਪਰਿਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਇਹਨੂੰ ਵੀ ਕਿੱਥੇ ਆ, ਉਹਨਾਂ ਨੇ 31 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨੈਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫਤੀਸ਼ ਸ਼ੁਰੂ ਕਰ ਲਈ। ਤੇ ਕੱਲ੍ਹ ਪਹਿਲੀ ਤਰੀਕ ਹੋਈ ਹੈ, ਪਹਿਲੀ ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਏ ਨੇ। ਮੌਕੇ 'ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ SSP ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਤੇ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਜੀ।
ਇਹ ਸਭ ਇਹਨਾਂ ਦੇ ਪਹਿਲਾਂ ਜਿਵੇਂ ਦੱਸਿਆ UAPA ਮਾਮਲਾ ਦਰਜ ਹੈਗਾ, ਉਹ ਇਹ ਭੱਜ ਗਏ ਸੀ, ਫਰਾਰ ਹੋ ਗਏ ਸੀ ਜਾਂ ਜ਼ਮਾਨਤ ਦੇ ਉੱਤੇ ਬਾਹਰ ਆਏ ਸੀ?
ਇਹਦਾ ਜਿਹੜਾ ਭਰਾ ਹੈ ਜੀ, ਉਹ ਗ੍ਰਿਫਤਾਰ ਹੈ। ਇਹ ਜਿਹੜਾ ਬੰਦਾ ਅਜੇ ਉੱਥੋਂ ਭੱਜਾ ਹੋਇਆ ਸੀ।
ਕੀ ਹੋ ਸੀ?
ਸਰ, ਕੱਲ੍ਹ ਖਰੜ ਵਾਲੇ ਘਰ
ਇਹ ਪੀਓ ਨਹੀਂ, ਇੱਕ ਮਹੀਨਾ ਹੋਇਆ ਜੀ।
ਇੱਕ ਮਹੀਨਾ ਹੋਇਆ ਜੇ ਪੀਓ ਨਹੀਂ।
ਨਹੀਂ, ਉਹਦਾ ਭਰਾ।
ਹਾਂ, ਇਹਦਾ ਭਰਾ, ਉਹਦਾ ਭਰਾ ਅੰਡਰ ਅਰੈਸਟ, ਉੱਥੇ ਅਰੈਸਟ ਕੀਤਾ ਹੋਇਆ ਜੀ।
ਘਰ ਦੀ ਸਰਚ ਕੀਤੀ ਕੋਈ ਜਾ
ਕੱਲ੍ਹ ਖਰੜ ਵਾਲੇ ਘਰ 'ਚ ਕੋਈ ਚੈਕਿੰਗ ਨਹੀਂ ਕੀਤੀ?
ਨਹੀਂ, ਹਲੇ ਹਲੇ ਤਾਂ ਅਸੀਂ
ਨਹੀਂ, ਅਜੇ ਨਹੀਂ। ਇਹ ਤਾਂ ਅਜੇ ਪੁੱਛਗਿੱਛ 'ਚ ਹੁਣ ਗੱਲਾਂ ਆਈਆਂ ਨੇ, ਅੱਜ ਅਸੀਂ ਕਰਾਂਗੇ ਜਾ ਕੇ।
ਕੱਲ੍ਹ ਰੌਲਾ ਪੈ ਗਿਆ ਸੀ ਉੱਥੇ ਵਾਈਟ ਹਾਊਸ ਜਿਹੜਾ, ਉੱਥੇ ਉਹ ਵੀ ਉੱਥੇ ਪੁਲਿਸ ਦੀ ਟੀਮ ਆਈ।
ਉਹ ਤਾਂ ਅਲੱਗ-ਅਲੱਗ ਥਾਵਾਂ 'ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹਿੰਦੇ ਹੁੰਦੇ ਹਾਂ ਜੀ। ਕਦੀ ਕਿਤੇ ਕਰ ਲਿਆ, ਕਿਤੇ ਕੋਈ ਡਾਊਟ ਹੋਇਆ, ਕੋਈ ਇੱਥੇ ਮਾੜਾ ਬੰਦਾ ਰਹਿੰਦਾ ਜਾਂ ਹੋਰ, ਉਹਦਾ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਚ ਜਿਹੜੀ ਹੈ ਚੱਲਦੀ ਰਹਿੰਦੀ ਹੈ।
ਉਹ ਗੱਲ ਇਹ ਵੀ ਉੱਠੀ ਸੀ ਕੱਲ੍ਹ ਵੀ ਉੱਥੋਂ ਕੋਈ ਬੰਦਾ ਵੀ ਜਿਹੜਾ ਹੈ ਉਹ ਡਿਟੇਨ ਕਰਕੇ ਲੈ ਕੇ ਗਏ ਨੇ ਔਰ ਉਹਦੇ ਕੋਲ ਵੈਪਨ ਵੀ ਮਿਲਿਆ।
ਨਹੀਂ, ਇੱਦਾਂ ਦੀ ਕੋਈ ਗੱਲ ਸਾਡੇ ਨੋਟਿਸ 'ਚ ਨਹੀਂ ਆਈ। ਸਰਚ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ।
ਸਰ, ਖਰੜ 'ਚ ਪਿਛਲੇ ਦਿਨਾਂ ਵੀ ਕਾਫੀ ਆਪਰੇਸ਼ਨ ਚੱਲਿਆ ਦੋ ਤਿੰਨ ਵਾਰੀ, ਤਾਂ ਉਦੋਂ ਵੀ ਇਹ ਲੋਕ ਮੇਰੇ ਖਿਆਲ ਉੱਥੇ ਹੀ ਹੋਣਗੇ, ਤਾਂ ਉਸ ਚੀਜ਼ ਉਦੋਂ ਨਹੀਂ ਆਇਡੈਂਟੀਫਾਈ ਹੋਈ ਇਹ ਚੀਜ਼?
ਦੇਖੋ ਜੀ, ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਆਇਡੈਂਟੀਫਾਈ ਹੋ ਜਾਣਗੇ? 29 ਨੂੰ ਇਹਨਾਂ ਨੇ ਕਾਰ ਖੋਹੀ ਹੈ, ਇਹ ਚਲੇ ਗਏ, ਉਹ ਸੇਮ ਡੇ ਹੀ ਲੈ ਗਏ। ਹਾਂਜੀ, ਕਸ ਆਪਰੇਸ਼ਨ ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ, ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ। ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨੇ, ਈਵਨ ਕਿ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ, ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਆ। ਬਟ ਇਹਦੇ 'ਚ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆਂਢ ਗੁਆਂਢ ਤੋਂ ਵੀ ਕਿਹੜਾ ਬੰਦਾ ਕੋਈ ਮਾੜਾ ਇੱਥੇ ਰਹਿ ਰਿਹਾ, ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ। ਉਹ ਅਸੀਂ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁਟ ਜਾਂਦੇ ਹਾਂ ਨਾਲ ਪੂਰੇ।